ਚੈਨਾ ਤੁਸੀਂ ਆਈ ਥਿੰਕ ਦ ਸਿਕਿਉਰਿਟੀ ਇਹ ਥੋੜੇ ਸਾਰਿਆਂ ਨਾਲ ਸੰਬੰਧਿਤ ਹੈ ਕੱਲਾ ਕਿਥੇ ਇਹਨੂੰ ਇੱਕ ਬੰਦੇ ਨਾਲ ਵਿਅਕਤੀ ਵਿਸ਼ੇਸ਼ ਨਾਲ ਵੇਖ ਕੇ ਨਾ ਕਰ ਲਿਓ ਬਿਕੋਜ਼ ਜੋ ਕੁਝ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਹੋਇਆ ਉਹਦੇ ਨਾਲ 50% ਬੁਕਿੰਗ ਹੋਟਲਾਂ ਦੀ ਘਟ ਗਈ ਹੈ ਲੋਕ ਘਬਰਾ ਗਏ ਆ ਸਹਿਮ ਚ ਨੇ ਡਰ ਚ ਨੇ ਸਵੇਰੇ 골ਡਨ ਟੈਂਪਲ 'ਚ ਗੋਲੀ ਚੱਲ ਰਹੀ ਆ ਸ਼ਾਮ ਨੂੰ ਮਜੀਠੇ ਥਾਣੇ 'ਚ ਬਲਾਸਟ ਹੋ ਰਿਹਾ ਔਰ ਦੋਮੇ ਚੀਜ਼ਾਂ ਚ ਇੱਕ ਆਊਟਫਿਟ ਬੀਕੀ ਜ਼ਿੰਮੇਵਾਰੀ ਲੈ ਰਹੀ ਆ ਔਰ ਗੈਂਗਸਟਰਸ ਜੋ ਪਾਕਿਸਤਾਨੀ ਆਈਐਸਆਈ ਦੇ ਕੰਮ ਕਰਦੇ ਇਸ਼ਾਰੇ ਤੇ ਉਹਨਾਂ ਦੇ ਹੀ ਉਹ ਜ਼ਿੰਮੇਵਾਰੀ ਚੁੱਕ ਰਹੇ ਆ ਔਰ ਇਹ ਕਹਿ ਰਿਹਾ ਵਾਰਨਿੰਗ ਦੇ ਰਿਹਾ ਕਿ ਹਲੇ ਹੋਰ بڑے ਹਲੇ ਫਿਲਮ ਬਾਕੀ ਆਲੇ ਅੱਗੇ ਵੇਖਿਓ ਕੀ ਕਰਦੇ ਆ ਵੇਟ ਟੂ ਵਾਚ ਔਰ ਅਜ ਨਾਲੇ ਥਾਣੇ 'ਚ ਕੁਝ ਦਿਨ ਪਹਿਲਾਂ ਵੀ ਆਰ ਡੀ ਐਕਸ ਦੀ ਰਿਕਵਰੀ ਹੋਈ ਹੈ ਜੋ ਬੰਬ ਮਜੀਠੇ ਥਾਣੇ ਵਰਤਿਆ ਗਿਆ ਥੋੜਾ ਬੜਾ ਕਾਬਿਲ ਇੱਕ ਜਰਨਲਿਸਟ ਸੀ ਜਰਨਲਿਸਟ ਬੜੇ ਸਨ ਕਿਉਂਕਿ ਮੈਨੂੰ ਉਹਦੀ ਆਵਾਜ਼ ਪਛਾਣ ਆ ਰਹੀ ਸੀ ਅਸੀਮ ਬਾਸੀ ਸਾਹਿਬ ਜੀ ਨੇ ਬੜੇ ਸਵਾਲ ਕੀਤੇ ਆ ਉਹਨਾਂ ਨੇ ਉਹਨਾਂ ਨੇ ਪਹਿਲਾ ਇੰਪੋਰਟੈਂਟ ਸਵਾਲ ਇਹ ਕੀਤਾ ਕਿ ਸਾਨੂੰ ਅੰਦਰ ਕਿਉਂ ਨਹੀਂ ਜਾ ਰਹੇ ਸਾਡੇ ਸਾਰੇ ਪ੍ਰੈਸ ਦੇ ਆਈਡੀ ਆ ਵਾਟ ਡਿਡ ਦ ਪੁਲਿਸ ਹੈਵ ਟੂ ਹਾਈਡ ਮੈਂ ਦੱਸ ਦਿੰਨਾ ਬੋਰਡ ਤੇ ਆਪ ਟੂ ਆਈ ਡੀ ਐਸ ਪੀ ਸਾਹਿਬ ਉਸ ਰਾਤ ਕਹ ਰਿਹਾ ਕਿ ਖਿੜਕੀ ਤੇ ਟੁੱਟੀ ਕੋਈ ਨਹੀਂ ਫਿਰ ਉੱਥੇ ਖਿੜਕੀ ਵੀ ਟੁੱਟੀਆਂ ਪਾਈਆਂ ਗਈਆਂ ਤੇ ਛਤਾਂ ਤੇ ਕੋ ਸਾਪਨਲ ਨਿਚਾਨ ਵੀ ਹੈ ਜੀ ਚਰਿਆਂ ਦੇ ਜਿਹੜੀ ਗੇਂਦ ਬਾਦਸ਼ਾਹ ਦੇ ਰੈਸਟੋਰੈਂਟ ਦੇ ਬਲਾਸਟ ਲਈ ਸਿੱਟੀ ਗਈ ਸੀ ਜਾਂ 10 ਸੈਕਟਰ ਸਿੱਟੀ ਗਈ ਸੀ ਇੱਕ ਨਾ ਮਾ ਪਤਾ ਨਹੀਂ ਇਹਨਾਂ ਨੇ ਗ੍ਰਨੇਡ ਟਾਈਪ ਤਿਆਰ ਕੀਤਾ ਉਹ ਉੱਥੇ ਵਰਤੇ ਆ ਗਿਆ ਸੋ ਇਹਨਾਂ ਹਾਲਾਤਾਂ ਚ ਕੋ ਜਾ ਪਤਾ ਨਹੀਂ ਪੰਜਾਬ ਪੁਲਿਸ ਸੱਚ ਕਿਉਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਐਸਪੀ ਹਰਪਾਲ ਸਿੰਘ ਕਿਹੜੇ ਕਾਨੂੰਨ ਥੱਲੇ ਮਤਲਬ ਇਹ ਇੱਕ ਸ਼ਹਿਰ ਚਪਾਟਾ ਕਰ ਰਿਹਾ ਨਰੈਣ ਚੋੜੇ ਨਾਲ ਨਰੈਣ ਚੋੜੇ ਨਾਲ ਇੱਕ ਵੀਡੀਓ ਨਹੀਂ ਉਹਦੀਆਂ ਤਿੰਨ ਵੀਡੀਓ ਆ ਗਈਆਂ ਨੇ ਟਾਈਮਿੰਗ ਆਫ ਦ ਸਿਚੁਏਸ਼ਨ ਵੇਖੋ ਕਿ ਜਦੋਂ ਨਰੈਣ ਚੋੜੇ ਨਾਲ ਜੀ ਦਾ ਛੋਟਾ ਇੰਨਾ ਪ੍ਰੇਮ ਪਿਆਰ ਹਰਪਾਲ ਸਿੰਘ ਦਾ ਤੇ ਕੀ ਹਰਪਾਲ ਸਿੰਘ ਨੂੰ ਕਸਟਡੀ ਚ ਲੈ ਕੇ ਉਹਦੀ ਕੁਛ ਪੁੱਛਕਿਛ ਨਹੀਂ ਹੋਣੀ ਚਾਹੀਦੀ ਔਰ ਮੈਂ ਅੱਜ ਤੁਹਾਨੂੰ ਦੱਸ ਰਿਹਾ ਹਰਪਾਲ ਸਿੰਘ ਨਰੈਣ ਚੋੜੇ ਨਾਲ ਬੜੇ ਚਿਰ ਦਾ ਸੰਪਰਕ ਚ ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਆ ਔਰ ਪੁਲਿਸ ਨੇ ਇਹ ਸਾਰੇ ਤੱਤ ਲੁਕੋਣ ਦੀ ਕੋਸ਼ਿਸ਼ ਕੀਤੀ ਸੀ ਤਾਂ ਗੁਰੂ ਦੀ ਕਿਰਪਾ ਹੋਈ ਹੈ ਕਿ ਗੁਰੂ ਘਰ 'ਚ ਕੋਈ ਇਸ ਤਰ੍ਹਾਂ ਚਲਾਕੀਆਂ ਵਰਤੇ ਉਹਦੇ ਪਰਦੇ ਫਾਚ ਹੋ ਜਾਂਦੇ ਜਿਵੇਂ ਸੁਖਬੀਰ ਜੀ ਦੀ ਜਾਨ ਬਚਾਈ ਸ਼ਰਧਾਲੂਆਂ ਦੀ ਜਾਨ ਬਚਾਈ ਉਹ ਵੀਡੀਓ ਵੀ ਆਈ ਹੈ ਤੁਸੀਂ ਵੇਖੋ ਇਨ ਤਰੀਕ ਦੀ ਵੀਡੀਓ ਜਦੋਂ ਆਪ ਵੀ ਕਦਮ ਪੁੱਟ ਕੇ ਜਾਂਦਾ ਉਹਨੂੰ ਮਿਲ ਕੇ ਆਉਂਦਾ ਵਾਈ ਵਾਜ਼ਨਟ ਹੀ ਇੱਕ ਪਾਸੇ ਕਿਉਂ ਨਹੀਂ ਕੀਤਾ ਉਹਦੀ ਚੈਕਿੰਗ ਕਿਉਂ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਇਨਫਰਮੇਸ਼ਨ ਦਫ਼ਤਰ ਦੇ ਅੱਗੇ ਜਿਹੜਾ ਵੀਡੀਓ 'ਚ ਥੋੜਾ ਆ ਰਿਹਾ ਨਾ ਕਈ ਪੱਤਰਕਾਰ ਕਹਿ ਰਿਹਾ ਪਤਾ ਨਹੀਂ ਲੱਗ ਰਿਹਾ ਹੁਣੇ ਮੈਂ ਵਧੀਆ ਰਿਲੀਜ਼ ਕਰੂੰ ਇੱਕ ਹੋਰ ਸਪਸ਼ਟ ਗੈਂ ਚਿਹਰੇ ਸਾਹਮਣੇ ਦੇਖਣਗੇ ਆਲਦੋ ਬੰਦੇ ਦੀ ਤੌਰ ਤੋਂ ਤੇ ਉਹਦੇ ਕੱਪੜਿਆਂ ਤੋਂ ਸਪਸ਼ਟ ਪਤਾ ਲੱਗ ਜਾਂਦਾ ਕਿ ਇਹ ਹਰਪਾਲ ਹੈ ਤੇ ਨਾਰਾਇਣ ਚੋੜਾ ਫਿਰ ਉਸ ਤੋਂ ਜਿਸ ਦਿਨ ਉਹਨੇ ਸੁਖਬੀਰ ਜੀ ਤੇ ਅਟੈਕ ਕੀਤਾ ਇੱਕ ਇਹਨਾਂ ਦਾ ਹੋਰ ਕਨਸਟੇਬਲ ਹੈ ਟ੍ਰੈਫਿਕ 'ਚ ਲੱਗਿਆ ਹੈਡ ਕਨਸਟੇਬਲ ਹੈ ਕੀ ਹੈ ਉਹਨੇ ਗੋਲ ਪਰਨਾ ਬੰਨਿਆ ਐ ਗੁਰਸੇਖ ਲਬਾਚੇ ਗਾਤਰਾ ਪਾਇਆ ਉਹ ਮਿਸਟੇਕ ਹੁੰਦਾ ਹੈ ਫਰ ਸ਼ਰਧਾਲੂ ਮਗਰ ਉਹ ਸੀ ਇਹਨਾਂ ਦਾ ਪੁਲਿਸ ਟ੍ਰੈਫਿਕ ਕੰਟਰੋਲ ਦਾ ਬੰਦਾ ਜਸਵੀਰ ਸਿੰਘ ਉਹ ਵਾਕ ਕਰਦਾ ਹੈ ਨਰੇਂਜ ਚੋੜੇ ਤੇ ਮਗਰ ਜਸਟ ਬਿਫੋਰ ਅਟੈਕ ਐ ਇਸ਼ਾਰਾ ਕਰਦਾ ਉਦੋਂ ਕਿ ਉਹਨਾ ਤੁਸੀਂ ਫੜਿਆ ਮਤਲਬ ਪੁਲਸ ਦੇ ਕਈ ਵਾਰੀ ਸੰਪਰਕ ਜਿਆਇਆ ਪੁਲਸ ਨੇ ਤਾਂ ਉਹਨੂੰ ਐਪਰੀਂਡ ਹੀ ਨਹੀਂ ਕੀਤਾ ਜਿਹਦੀ 25 ਸਾਲ ਤੋਂ ਹਿਸਟਰੀ ਆ ਉਹਦੀ ਪੇਸਕੋ ਕਾਈਡੀ ਖੋਲੋ ਤੁਹਾਡੇ ਦੇਸ਼ ਦੇ ਉਲਟ ਬੋਲਦਾ ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦਾ ਆਈਐਸਆਈ ਦੇ ਨਾਲ ਸੰਪਰਕ ਹੈ ਪਾਕਿਸਤਾਨ ਨਾਲ ਉਹਨਾਂ ਦੇ ਇਸ਼ਾਰੇ ਤੇ ਚੱਲਦਾ ਹੈ ਦੇਸ਼ ਨੂੰ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਣਾ ਚਾਹੁੰਦਾ ਉਹੋ ਜਿਹੇ ਬੰਦੇ ਨਾਲ ਹਰਪਾਰ ਸਿੰਘ ਦਾ ਕੀ ਪਿਆਰ ਆ ਸਾਨੂੰ ਤਾਂ ਪਤਾ ਦੱਸਿਆ ਜਾਵੇ ਕੋਰਟ ਚ ਜਾਓਗੇ ਜੀਤੇ ਸਾਹਿਬ ਦੇਖੋ ਕੋਰ ਕਮੇਟੀ ਵਿਲ ਡਿਸਾਈਡ ਔਰ ਡੀਜੀਪੀ ਸਾਹਿਬ ਦੀ ਚੁੱਪੀ ਰੇਜ਼ ਅ ਸੀਰੀਅਸ ਕੁਐਸਚਨਸ ਔਰ ਇੱਕ ਸਕ੍ਰਿਪਟ ਤਿਆਰ ਹੋ ਕੇ ਆਈ ਤੁਸੀਂ ਅੱਜ ਮੈਂ ਟਵੀਟ ਵੀ ਕੀਤਾ ਇੱਕ ਮੁਸਤੈਦੀ ਲਬਜ਼ ਕਿ ਪੁਲਿਸ ਦੀ ਮੁਸਤੈਦੀ ਕਰਕੇ ਸੁਖਵੀਰ ਸਿੰਘ ਬਾਦਲ ਬਚ ਗਏ ਉਹ ਲਬਜ਼ ਮੁਸਤੈਦੀ ਭਗਵੰਤ ਮਾਨ ਵਰਤਦਾ ਉਹੋ ਲਾਜ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ ਉਹੋ ਲਾਜ ਮੁਸਤੈਦੀ ਅ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵਦਰ ਵਰਤਦੇ ਆਰ ਫਿਰ ਸਾਡੇ ਗਨਮੈਨ ਨੂੰ ਜਿਹਦੀ ਉਸ ਦਿਨ ਡਿਊਟੀ ਨਹੀਂ ਸੀ ਜਿਹੜਾ 175 ਚ ਜਿਹੜਾ ਗਨਾਰਿਆ ਨਹੀਂ ਸੀ ਉਹਨੂੰ ਭੈਣਜੀ ਨੇ ਕੁਦਰਤੀ ਉੱਥੇ ਭੇਜਤਾ ਕਿਉਂਕਿ ਉਹਨਾਂ ਦੇ ਨਾਲ ਗਨਮੈਨ ਅਟੈਚਡ ਹੈ ਉਹਨੂੰ ਫੜ ਕੇ ਕਹਿੰਦੇ ਹਣ ਤੂੰ ਵੀ ਕਹਦੇ ਪੁਲਿਸ ਦੀ ਮੁਸਤੈਦੀ ਤੁਸੀਂ ਉਹ ਵੀਡੀਓ ਵੇਖਿਓ ਇਫ ਯੂ ਡੋਨਟ ਹੈਵ ਇਟ ਆਈ ਵਿਲ ਸ਼ੇਅਰ ਇਟ ਅਗੇਨ ਜਿਹੜਾ ਸਾਡੇ ਗਨਮੈਨ ਤੋਂ ਕਹਿੰਦਾ ਕਿ ਸਾਨੂੰ ਸੀਨੀਅਰ ਅਫਸਰਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੁਸੀਂ ਮੁਸਤੈਦ ਰਹਿਣਾ ਇਹ ਚਾ ਕੰਮ ਹੋ ਸਕਦਾ ਭਾਈ ਜਦ ਸੀਨੀਅਰ ਅਫਸਰ ਦੱਸ ਰਹੇ ਸੀ ਮੁਸਤੈਦ ਰਹਿਣਾ ਚਲੋ ਮੈਂ ਆਪਦੇ ਗਨਮੈਨ ਦੀ ਗੱਲ ਹੀ ਚਾਚ ਮੰਨ ਲੈਣਾ ਕਿਉਂਕਿ ਬੁਲਾਇਆ ਤਾਂ ਗੁਰਪ੍ਰੀਤ ਕੋਲ ਨੇ ਉਹਦੇ ਕੋਲੋਂ ਇਹ ਕੁਝ ਉਹਨੂੰ ਆ ਥੋੜਾ ਮਾਈਕ ਵੀ ਦੇ ਦਿੱਤਾ ਵੀਡੀਓ ਵੀ ਬਣਾਤੀ ਮਤਲਬ ਸਕ੍ਰਿਪਟ ਐਕਟੀ ਵਧੀਆ ਤਿਆਰ ਕੀਤੀ ਮਗਰ ਫਸ ਗਏ ਰੱਬ ਦਾ ਘਰ ਸੀ ਤੇ ਜੇ ਵੱਡੇ ਅਫਸਰਾਂ ਨੇ ਦੱਸਿਆ ਸੀ ਤੇ ਹਰਪਾਲ ਚੀਮਾ ਉਹਨੂੰ ਜੱਪੀਆਂ ਕੱਢ ਲਈ ਨਰਾਉਣ ਚਾੜੇ ਨੂੰ ਪਾ ਰਿਆ ਸੀ ਵੱਡੇ ਅਫਸਰ ਚ ਨਹੀਂ ਆਉਂਦਾ ਹਰਪਾਲ ਹਰਪਾਲ ਚ ਰੰਦਾਵਾ ਵੱਡੇ ਅਫਸਰ ਚ ਨਹੀਂ ਆਉਂਦਾ ਹੀ ਬੋਚ ਐਸੀ ਐਸਪੀ ਸੈਕੰਡ ਮੋਸ ਸੀਨੀਅਰ ਮੋਸਟ ਅਫਸਰ ਐਟ ਦ ਸਪੌਟ ਫਿਰ ਜਦੋਂ ਗੋਲੀ ਚੱਲਦੀ ਆ 3 ਮਿੰਟ ਉਹਦੀ ਟਾਈਮਿੰਗ ਵੇਖੋ ਕਿ ਉਦੋਂ ਹੀ ਉਹਨੂੰ ਚਾਰ ਦੀ ਲੋਡ ਪੈ ਗਈ ਮਤਲਬ ਇਹ ਟ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ ਔਰ ਇਹ ਪੁਲਿਸ ਦੀ ਮੁਸਤੈਦੀ ਨਹੀਂ ਪੁਲਿਸ ਦਾ ਫੇਲੀਅਰ ਹੈ ਪੁਲਿਸ ਦੀ ਨਲਾਕੀ ਹੈ ਔਰ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ ਦਾ ਫੇਲੀਅਰ ਸਿੱਧੂ ਮੂਸੇਵਾਲੇ ਤੋਂ ਬਾਅਦ ਲਾਰੈਂਸ ਬਿਸ਼ਨੋਈ ਤੋਂ ਬਾਅਦ ਜੇਲ ਤਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਹੈ ਪੁਲਿਸ ਜਾਂਚ ਕਰਨ ਦੀ ਗੱਲ ਕਰ ਰਹੀ ਹੈ ਜਿਵੇਂ ਮਸਤੀਦੀ ਦੇ ਨਾਲ ਤੁਸੀਂ ਮੈਨੂੰ ਇਹ ਗੱਲ ਦੱਸੋ ਜਿਹੜਾ ਕਵਰ ਅਪ ਕਰ ਰਿਹਾ ਸੀ ਜਿਹੜਾ ਕਹਿ ਰਿਹਾ ਸੀ ਇਹਨਾਂ ਨੇ ਆਪ ਅਟੈਕ ਕਰਾਇਆ ਉਹਨੂੰ ਪਹਿਲਾਂ ਦਾ ਇਸ਼ੂ ਔਪੋਲੋਜਾਈਜ਼ ਥੋ ਸੇਇੰਗ ਦਿਸ 20 30 ਸਾਲ ਦਾ ਰਿਕਾਰਡ ਹੈ ਨਰੈਣ ਚੋੜੇ ਦਾ ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ ਇਹ ਆਪ ਹੀ ਜੱਜ ਆਪ ਹੀ ਵਕੀਲ ਤੇ ਆਪ ਹੀ ਚੋਰ ਕੀ ਹੋ ਸਕਦੀ ਹੈ ਸੈਂਟਰਲ ਏਜੰਸੀ ਕੋਲੋਂ ਅੱਜ ਦੇਖੋ ਜਿਵੇਂ ਹਾਈ ਕੋਰਟ ਨੇ ਸਾਚ ਲਾਰੈਂਸ ਮਿਸ਼ਰੋਈ ਤੇ ਇਨਕੁਇਰਿ ਚ ਲਿਆਇਆ ਇਹ ਹਾਈ ਕੋਰਟ ਦਾ ਕੋਈ ਮਾਨਿਟਰਡ ਇਨਕੁਆਇਰੀ ਹੋਵੇ ਜਾਂ ਸੁਪਰੀਮ ਕੋਰਟ ਦਾ ਹੋਵੇ ਹਾਈ ਕੋਰਟ ਇਹ ਪਾਰਟੀ ਅੰਦਰ ਫੈਸਲਾ ਕਰ ਗਏ ਜੀ ਐਮਸੀ ਚੋਂ ਲੜ ਗਈ ਅਕਾਲੀ ਦਾ ਦੇਖੋ ਹਾਓ ਯੂ نو ਜਿਵੇਂ ਕੀ ਕੁਝ ਹੋ ਰਿਹਾ ਹੈ ਮਤਲਬ ਇਹ ਐਰ ਵੀਰ ਮਤਲਬ ਇਹ ਇਹ ਦੇਖੋ ਵੀ ਆ ਟਾਕਿੰਗ ਟੂਡੇ ਅੱਜ ਗੱਲ ਕਰ ਰਹੇ ਕਿ ਸੁਖਵੀਰ ਜੀ ਬਚ ਗਏ ਮਤਲਬ ਇਹ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ ਸੋ ਮਤਲਬ ਇੱਕ ਪਾਸੇ 올 ਦਾ ਲੀਡਰਸ਼ਿਪ ਇਜ਼ ਅੰਡਰ ਇਲੂਮੀਨੇਟ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਮੋਡੂਲੇਟ ਮੋਡਰੇਟ ਲੀਡਰਸ਼ਿਪ ਨੂੰ ਜਿਹੜਾ ਇਹ ਇਹ ਦੇਸ਼ ਦੀ ਗੱਲ ਕਰਦੀ ਆ ਭਾਈਚਾਰਕ ਸਾਂਝ ਦੀ ਗੱਲ ਕਰਦੀ ਆ ਯੂਨਿਟੀ ਦੀ ਗੱਲ ਕਰਦੀ ਆ ਉਹਨੂੰ ਲਿਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਹਲੇ ਕੋਈ ਹੋਰ ਹੀ ਗੱਲ ਕਰੀ ਜਾਗੇ ਬਲ ਹਲੇ ਦਾ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ एवरीथिंग ਐਨੀ ਤੇਜੀ ਨਾਲ ਬਦਲ ਰਿਹਾ ਹਾਲਾਤ ਕਿਹਾ ਜਾ ਰਿਹਾ ਕਿ ਇੰਟਰਨੈਸ਼ਨਲ ਕਾਨਫਰੰਸੀ ਦਾ ਇਹ ਇੱਕ ਹਿੱਸਾ ਸੀਗਾ ਜਿਹਦੇ ਦੇ ਦੇਖੋ ਅੱਜ ਇੱਕ ਆਈਐਸਆਈ ਜਾਂ ਫਿਰ ਗੁਰਪ੍ਰੀਤ ਭੁੱਲਰ ਖੋਰ ਝੂਠ ਬੋਲ ਰਿਹਾ ਅੱਜ ਔਰ ਮੈਂ ਅਨ ਰਿਕਾਰਡ ਕਹਿ ਰਿਹਾ ਝੂਠ ਬੋਲ ਰਿਹਾ ਕਹਿੰਦਾ ਜੀ ਇਹ ਲੋਨ ਵੁਲਪ ਅਟੈਕ ਹੈ ਕੱਲੇ ਬੰਦੇ ਦਾ ਕੰਮ ਹੈ ਹਰਪਾਲ ਥੋੜਾ ਐਸਬੀ ਤਾਂ ਉਹਨੂੰ ਜਫੀਆਂ ਪਾਈ ਜਾਂਦਾ ਸੀਗਾ ਕਿੰਨੀ ਵਾਰੀ ਉਹਨੂੰ ਜਫੀ ਪਾਈ ਆ ਉਦੋਂ ਉਹਨੂੰ 9mm ਸੈਮੀ ਆਟੋਮੈਟਿਕ ਪਿਸਤਲ ਨਹੀਂ ਲੱਭੀ ਫਿਰ ਇਹ ਦੱਸ ਦੋ ਜੇ ਲੋਨ ਵੁਲਪ ਅਟੈਕ ਹੈ ਫਿਰ ਇਹ ਆਪ ਹੀ ਲੈ ਆਇਆ ਜਾ ਕੇ ਪਾਕਿਸਤਾਨ ਤੋਂ 9mm ਪਿਸਤਲ ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਥਾਣੇ 'ਚ ਬਲਾਸਟ ਕਰ ਰਹੀ ਹੈ ਇਹ ਲੋਨ ਵੁਲਪ ਨਹੀਂ ਆ ਵੈਰੀ ਵੈਲ ਪਲਾਨਡ ਐਕਸਰਸਾਈਜ਼ ਹੈ ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਆ ਨਹੀਂ ਤਾਂ ਪੰਜਾਬ ਬਾਰਡਰ ਸਟੇਟ ਦੀ ਸਿਕਿਉਰਿਟੀ এজੈਂਸ ਅੰਡਰ ਸੀਰੀਅਸ ਥ੍ਰੈਟ ਹੋਟਲ ਦੀ ਬੁਕਿੰਗ ਕੈਨਸਲ ਹੋ ਰਹੀਆਂ ਹੈ ਬਿਜ਼ਨਸ ਭੱਜ ਰਿਹਾ ਹੈ ਦੇਖੋ ਜੋ ਹਾਲਾਤ ਬਣੇ ਪਏ ਆ ਜੇ ਸ੍ਰੀ ਹਰਮੰਦਰ ਸਾਹਿਬ ਤੁਸੀਂ ਸੇਫ ਨਹੀਂ ਰੱਖ ਪਾਰੇ ਤੁਸੀਂ ਪੁਲਿਸ ਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ ਦੱਸੋ ਮੈਨੂੰ